ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਰਿਪੋਰਟ ਇੱਕ ਵਿਸ਼ੇਸ਼ ਤੌਰ ਤੇ ਆਈ ਹੈ ਚੰਡੀਗੜ੍ਹ ਤੋਂ। ਅਬੋਹਰ ਦੇ ਨੇੜੇ ਪਿੰਡ ਸ਼ੇਰਗੜ੍ਹ 'ਚ ਬੀਤੇ ਦਿਨੀ ਅਵਾਰਾ ਕੁੱਤਿਆਂ ਨੇ ਇੱਕ ਸਾਲਾ ਬੱਚੇ ਨੂੰ ਖਾਧਾ ਸੀ। ਅਵਾਰਾ ਕੁੱਤਿਆਂ ਦੇ ਹਮਲੇ 'ਚ ਕਿਸੇ ਦੀ ਮੌਤ ਹੋਣ ਵਾਲੀ ਇਹ ਕੋਈ ਪਹਿਲੀ ਜਾਂ ਆਖਰੀ ਘਟਨਾ ਨਹੀਂ। ਪੰਜਾਬ 'ਚ ਪਿਛਲੇ ਸਾਲ ਪੰਜਾਬ 'ਚ ਅਵਾਰਾ ਕੁੱਤਿਆਂ ਨੇ ਇੱਕ ਲੱਖ ਤੋਂ ਵੱਧ ਲੋਕਾਂ ਨੂੰ ਵੱਢਿਆ, ਜਿਨ੍ਹਾਂ 'ਚੋਂ ਕਈਆਂ ਦੀਆਂ ਮੌਤਾਂ ਹੋਈਆਂ ਤੇ ਕਈ ਗੰਭੀਰ ਜ਼ਖਮੀ ਹੋਏ ਸਨ। ਪਰ ਅਵਾਰਾ ਕੁੱਤਿਆਂ ਦੀ ਸਮੱਸਿਆ ਦੇ ਹੱਲ ਕਰਨ ਵਾਲੇ ਤਿੰਨੇ ਵਿਭਾਗ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਨੇ। ਪੰਜਾਬ ਸਰਕਾਰ ਵੱਲੋਂ ਵੀਹ ਸੌ ਅਠਾਰਾਂ 'ਚ ਇਕੱਠੇ ਕੀਤੇ ਗਏ ਅੰਕੜਿਆਂ ਅਨੁਸਾਰ ਇੱਕ ਦਸ਼ਮਲਵ ਤੇਰਾਂ ਲੱਖ ਲੋਕਾਂ ਨੂੰ ਪੰਜਾਬ 'ਚ ਅਵਾਰਾ ਕੁੱਤਿਆਂ ਨੇ ਵੱਢ ਖਾਧਾ ਸੀ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਪੰਜਾਬ ਦੀ ਸਿਆਸਤ ਵਿੱਚ ਹਿਲਜੁਲ ਲਗਾਤਾਰ ਜਾਰੀ ਹੈ। ਲੋਕ ਸਭਾ ਚੋਣਾਂ ਕਰਕੇ ਸਿਆਸੀ ਪੈਂਤੜੇਬਾਜ਼ੀਆਂ ਆਰੰਭ ਹੋ ਗਈਆਂ। ਅੱਜ ਫਿਰੋਜ਼ਪੁਰ ਤੋਂ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨੇ Shromni Akali dal ਦਾ ਪੱਲਾ ਛੱਡ ਦਿੱਤਾ ਹੈ। ਘੁਬਾਇਆ ਨੇ ਕਿਹਾ ਕਿ ਉਹ ਸੁਖਬੀਰ ਸਿੰਘ ਬਾਦਲ ਤੋਂ ਤੰਗ ਆ ਕੇ ਅਕਾਲੀ ਦਲ ਨੂੰ ਛੱਡ ਕੇ ਜਾ ਰਿਹਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਉਹਨਾਂ ਅਕਾਲੀ ਦਲ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਪਹਿਲਾਂ ਹੀ ਮੁਅੱਤਲ ਕਰ ਦਿੱਤਾ ਸੀ। ਚੇਤੇ ਰਹੇ ਕਿ ਸ਼ੇਰ ਸਿੰਘ ਘੁਬਾਇਆ ਦਾ ਪੁੱਤਰ ਫਾਜ਼ਿਲਕਾ ਤੋਂ ਕਾਂਗਰਸ ਦਾ MLA ਹੈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਇੱਕ ਵਿਸ਼ੇਸ਼ ਰਿਪੋਰਟ ਤੁਹਾਡੇ ਵਾਸਤੇ, ਵਿਦੇਸ਼ਾਂ ਵਿੱਚ ਲੱਗੀਆਂ ਪਿੰਡ ਪਿੱਪਲ ਦੀਆਂ ਜੜ੍ਹਾਂ। ਔਰ ਪਟਿਆਲਾ ਤੋਂ ਲਿਖਦਾ ਹੈ ਗੁਰਨਾਮ ਸਿੰਘ ਅਕੀਦਾ। ਪੰਜਾਬ ਦੇ ਪੁਆਧੀ ਖੇਤਰ 'ਚੋਂ ਵਿਦੇਸ਼ਾਂ ਵਿੱਚ ਜਾਣ ਵਾਲੇ ਲੋਕਾਂ 'ਚ ਕਾਫੀ ਉਤਸ਼ਾਹ ਹੈ ਕਿ ਘਨੌਰ ਤੋਂ ਸ਼ੰਭੂ ਰੋਡ ਤੇ ਪਿੱਪਲ ਮੰਗੌਲੀ ਨਾਮ ਇੱਕ ਪਿੰਡ ਹੈ, ਜਿੱਥੇ ਸੱਤ ਸੌ ਪੰਜਾਹ ਵੋਟਾਂ 'ਚੋਂ ਤਿੰਨ ਸੌ ਦੇ ਕਰੀਬ ਲੋਕ ਵੱਖ-ਵੱਖ ਮੁਲਕਾਂ 'ਚ ਗਏ। ਗੁਰਬਤ 'ਚ ਜ਼ਿੰਦਗੀ ਕੱਟ ਰਹੇ ਇਸ ਪਿੰਡ ਦੇ ਵਾਸੀਆਂ ਨੇ ਉੱਨੀ ਸੌ ਚੁਹੱਤਰ ਤੋਂ ਬਾਅਦ ਦਿਨ ਫਿਰਨੇ ਸ਼ੁਰੂ ਹੋਏ, ਜਦ ਪਿੰਡ 'ਚ ਭੁਪਿੰਦਰ ਸਿੰਘ, ਸੁਰਿੰਦਰ ਸਿੰਘ ਭਜਨੀਕ, ਗੁਰਬਚਨ, ਨਿਸ਼ਾਨ, ਪਰਮਜੀਤ ਜਰਮਨ ਗਏ ਤਾਂ ਲੋਕਾਂ ਦੀਆਂ ਵਿਦੇਸ਼ ਜਾਣ ਲਈ ਲਾਈਨਾਂ ਲੱਗ ਗਈਆਂ। ਸਰਪੰਚ ਹਰਜਿੰਦਰ ਸਿੰਘ ਦੱਸਦਾ ਹੈ ਕਿ ਪਿੱਪਲ ਮੰਗੌਲੀ ਵਿੱਚੋਂ ਡੇਢ ਸੌ ਵੱਧ ਵਿਅਕਤੀ ਇਟਲੀ, ਪੱਚੀ ਜਰਮਨੀ, ਦਸ ਕੈਨੇਡਾ, ਪੈਂਤੀ ਅਮਰੀਕਾ, ਪੰਜ ਨਿਊਜ਼ੀਲੈਂਡ, ਪੰਦਰਾਂ ਇੰਗਲੈਂਡ, ਅੱਠ ਫਰਾਂਸ, ਪੱਚੀ ਸਪੇਨ, ਸੱਤ ਆਸਟ੍ਰੇਲੀਆ, ਤਿੰਨ ਅਰਬ ਦੇਸ਼ਾਂ ਤੇ ਕੁਝ ਹੋਰ ਦੇਸ਼ਾਂ 'ਚ ਗਏ। ਇਸ ਪਿੰਡ 'ਚੋਂ ਪ੍ਰਵਾਸ ਕਰਨ ਵਾਲਿਆਂ 'ਚ ਜ਼ਿਆਦਾਤਰ ਲੁਬਾਣੇ, ਰਾਜਪੂਤ, ਜੱਟ ਤੇ ਗਡਰੀਏ ਨੇ। ਪਿੰਡ 'ਚ ਬਿਆਸੀ ਸਾਲਾ ਫੌਜੀ ਜੋਗਿੰਦਰ ਸਿੰਘ ਦੀ ਕੋਠੀ ਬਣ ਰਹੀ ਹੈ। ਉਸ ਦੇ ਦੋ ਪੁੱਤ ਇਟਲੀ ਹੈ। ਫੌਜੀ ਜੋਗਿੰਦਰ ਸਿੰਘ ਕਹਿੰਦਾ ਕਿ ਸਾਰਾ ਪਿੰਡ ਪਹਿਲਾਂ ਕੱਚਾ ਸੀ, ਇੱਥੇ ਅੰਤਾਂ ਦੀ ਗਰੀਬੀ ਸੀ, ਪਰ ਅੱਜ ਸਾਡਾ ਪਿੰਡ ਚੰਡੀਗੜ੍ਹ ਬਣ ਗਿਆ। ਸਾਰੇ ਪਿੰਡ 'ਚ ਲਹਿਰਾਂ ਬਹਿਰਾਂ ਨੇ। ਪਿੰਡ 'ਚ ਪੰਤਾਲੀ ਦੇ ਕਰੀਬ ਫੌਜੀ ਨੇ, ਜਿਨ੍ਹਾਂ 'ਚੋਂ ਕੈਪਟਨ ਬਖਸ਼ੀਸ਼ ਸਿੰਘ ਕੋਲ ਪਹਿਲਾਂ ਕੋਈ ਜ਼ਮੀਨ ਨਹੀਂ ਸੀ, ਪਰ ਅਮਰੀਕਾ ਜਾਣ ਤੋਂ ਬਾਅਦ ਇਹਨਾਂ ਕੋਲ ਹੁਣ ਸੱਤਰ ਏਕੜ ਕਰੀਬ ਜ਼ਮੀਨ ਹੈ। ਚੜ੍ਹਦੇ ਪਾਸੇ ਵੱਲ ਮਹਿਲਨੁਮਾ ਕੋਠੀਆਂ ਨੇ। ਹਰਜੀਤ ਕੌਰ ਦਾ ਪਤੀ ਬਲਵਿੰਦਰ ਸਿੰਘ ਦਸ ਸਾਲਾਂ ਤੋਂ ਇਟਲੀ ਹੈ, ਪਰ ਉਸ ਦੇ ਜੇਠ ਗੁਰਬਚਨ ਸਿੰਘ ਤੇ ਮਨਜੀਤ ਸਿੰਘ ਵੀ ਇਟਲੀ ਗਏ। ਬਾਅਦ ਚ ਉਹਨਾਂ ਨੇ ਹਰਜੀਤ ਕੌਰ ਦਾ ਪਤੀ ਵੀ ਇਟਲੀ ਬੁਲਾਇਆ। ਇਸ ਵੇਲੇ ਪਿੰਡ 'ਚ ਤਿੰਨਾਂ ਭਰਾਵਾਂ ਦੀਆਂ ਤਿੰਨ ਕੋਠੀਆਂ ਤਿਆਰ ਹੋ ਰਹੀਆਂ। ਪਿੰਡ ਵਾਸੀ ਕਹਿੰਦੇ ਆ ਜੋ ਵਿਦੇਸ਼ ਗਏ ਉਹ ਸਿਰਫ ਆਪਣੀਆਂ ਕੋਠੀਆਂ ਪਾ ਰਹੇ ਆ ਤੇ ਪਿੰਡ ਲਈ ਕੁਝ ਨਹੀਂ ਕਰਦੇ। ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਸੂਬੇਦਾਰ ਤਰਲੋਕ ਸਿੰਘ ਹੁਣ ਪਿੰਡ ਦੀਆਂ ਪੱਚੀ ਵਿਧਵਾਵਾਂ ਨੂੰ ਦਸ ਹਜ਼ਾਰ ਸਾਲਾਨਾ ਪੈਨਸ਼ਨ ਦੇਣ ਲੱਗਾ। ਇਸੇ ਤਰ੍ਹਾਂ ਮਨਜੀਤ ਸਿੰਘ ਨੇ ਵੀ ਸਕੂਲ 'ਚ ਪੜ੍ਹਦੇ ਬੱਚਿਆਂ ਦੀ ਮਦਦ ਕੀਤੀ ਹੈ। ਇਹ ਸੀ ਇੱਕ ਵਿਸ਼ੇਸ਼ ਰਿਪੋਰਟ, ਵਿਦੇਸ਼ਾਂ 'ਚ ਲੱਗੀਆਂ ਪਿੰਡ ਪਿੱਪਲ ਦੀਆਂ ਜੜ੍ਹਾਂ। ਆਈਲੈਟਸ ਦਾ ਕੋਚਿੰਗ ਸੈਂਟਰ ਚਲਾ ਰਹੇ ਫ੍ਰੈਂਚ ਪੜ੍ਹਾਉਣ ਵਾਲੇ ਪ੍ਰੋਫੈਸਰ ਜਸਵੰਤ ਸਿੰਘ ਪੂਨੀਆ ਦਾ ਕਹਿਣਾ ਹੈ ਕਿ ਆਈਲੈਟਸ ਕੋਚਿੰਗ ਸੈਂਟਰ ਬੱਚਿਆਂ ਦਾ ਸ਼ੋਸ਼ਣ ਕਰ ਰਹੇ ਨੇ। ਉਹਨਾਂ ਕਿਹਾ ਕਿ ਆਈਲੈਟਸ ਦੀ ਕੋਚਿੰਗ ਸਿਰਫ ਤਿੰਨ ਸੌ ਚਾਰ ਘੰਟੇ ਪ੍ਰਤੀ ਦਿਨ ਲੈਣੀ ਸਹੀ ਹੈ, ਪਰ ਇਸ ਲਈ ਫੀਸ ਪੰਜ ਹਜ਼ਾਰ ਦੇ ਕਰੀਬ ਜਾਇਜ਼ ਹੈ। ਪਰ ਆਮ ਤੌਰ ਤੇ ਕੋਚਿੰਗ ਦੇਣ ਵਾਲੇ ਇੱਕ ਤੋਂ ਬੱਚੇ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਫੀਸ ਲਈ ਜਾ ਰਹੀ ਹੈ।